ਪੰਜਾਬ ਵਿਧਾਨ ਸਭਾ ਚੋਣਾਂ ਨੇੜੇ ਆਉਂਦੇ ਆਉਂਦੇ ਡੇਰਿਆਂ 'ਚ ਨੇਤਾਵਾਂ ਦੇ ਚੱਕਰ ਲੱਗਣੇ ਵੀ ਤੇਜ਼ ਹੋ ਗਏ ਨੇ। ਡੇਰਾ ਪਹੁੰਚੇ ਲੀਡਰਾਂ 'ਚ ਸਭ ਤੋਂ ਤਾਜ਼ਾ ਤਸਵੀਰ ਕਾਂਗਰਸ ਦੇ ਉਪ ਪ੍ਰਧਾਨ ਰਾਹੁਲ ਗਾਂਧੀ ਦੀ ਹੈ। ਰਾਹੁਲ ਜਲੰਧਰ ਦੇ ਡੇਰਾ ਸੱਚਖੰਡ ਬੱਲਾਂ ਪਹੁੰਚੇ ਅਤੇ ਉਹਨਾਂ ਨੇ ਸੰਤ ਨਿਰੰਜਨ ਦਾਸ ਨਾਲ ਮੁਲਾਕਾਤ ਕੀਤੀ। ਡੇਰਾ ਸੱਚਖੰਡ ਬੱਲਾਂ ਦੇ ਲੱਖਾਂ ਭਗਤ ਨੇ, ਖਾਸ ਕਰ ਦਲਿਤ ਭਾਈਚਾਰੇ 'ਚ ਇਸ ਡੇਰੇ ਦੇ ਸਮਰਥਕ ਜ਼ਿਆਦਾ ਨੇ। ਪੰਜਾਬ 'ਚ ਡੇਰੇ ਦੇ ਸ਼ਰਧਾਲੂਆਂ ਦਾ ਸਮਰਥਨ ਹਾਸਲ ਕਰਨ ਦੀ ਚਾਹ 'ਚ ਹੁਣ ਤੱਕ ਜੋ ਵੱਖ-ਵੱਖ ਸਿਆਸੀ ਪਾਰਟੀ ਨਾਲ ਸੰਬੰਧਿਤ ਕਰੀਬ ਤਿੰਨ ਦਰਜਨ ਤੋਂ ਵੱਧ ਨੇਤਾ ਡੇਰਿਆਂ 'ਚ ਗੇੜੇ ਮਾਰ ਚੁੱਕੇ ਨੇ। ਸਤਾਈ ਜਨਵਰੀ ਨੂੰ ਡੇਰਾ ਸੱਚਾ ਸੌਦਾ ਦੇ ਪ੍ਰਮੁੱਖ ਗੁਰਮੀਤ ਰਾਮ ਰਹੀਮ ਨੂੰ ਮਿਲਣ ਲਈ ਸੀਨੀਅਰ ਕਾਂਗਰਸੀ ਲੀਡਰ ਰਜਿੰਦਰ ਕੌਰ ਭੱਠਲ ਅਤੇ ਆਲ ਇੰਡੀਆ ਯੂਥ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਪਹੁੰਚੇ ਸੀ। ਉਸ ਵੇਲੇ ਪੰਜਾਬ ਦੇ ਸਿਹਤ ਮੰਤਰੀ ਸੁਰਜੀਤ ਕੁਮਾਰ ਜਿਆਣੀ ਸਮੇਤ ਦੂਜੇ ਵੱਡੇ ਬੀਜੇਪੀ ਅਤੇ ਅਕਾਲੀ ਲੀਡਰ ਵੀ ਪਹੁੰਚੇ। ਹਾਲਾਂਕਿ ਹਰ ਵਾਰ ਹੀ ਚੋਣਾਂ ਤੋਂ ਪਹਿਲਾਂ ਇਹ ਡੇਰੇ ਸਿਆਸੀ ਪਾਰਟੀਆਂ ਨੂੰ ਸਮਰਥਨ ਦੇਣ ਤੇ ਚੁੱਪ ਹੀ ਰਹਿੰਦੇ ਨੇ, ਪਰ ਅੰਦਰ ਖਾਤੇ ਉਹ ਆਪਣੇ ਭਗਤਾਂ ਤੱਕ ਇਹ ਸੰਦੇਸ਼ ਪਹੁੰਚਾ ਦਿੰਦੇ ਨੇ ਕਿ ਵੋਟ ਕਿਸ ਪਾਰਟੀ ਨੂੰ ਦੇਣੀ ਹੈ। ਪੰਜਾਬ 'ਚ ਵੱਡੇ ਛੋਟੇ ਕਰੀਬ ਦਸ ਹਜ਼ਾਰ ਡੇਰੇ ਨੇ। ਇਹਨਾਂ ਡੇਰਿਆਂ ਦੇ ਕਰੋੜਾਂ ਸਮਰਥਕ ਨੇ। ਡੇਰਾ ਪ੍ਰਮੁੱਖਾਂ ਦੇ ਇਸ਼ਾਰਿਆਂ ਤੇ ਸਮਰਥਕ ਕਿਸੇ ਵੀ ਵਿਸ਼ੇਸ਼ ਪਾਰਟੀ ਜਾਂ ਉਮੀਦਵਾਰ ਦੇ ਹੱਕ 'ਚ VOTING ਕਰਦੇ ਨੇ। ਪੰਜਾਬ ਦੀ ਸਿਆਸਤ ਵਿੱਚ ਡੇਰਿਆਂ ਦਾ ਕਾਫੀ ਪ੍ਰਭਾਵ ਹੈ। ਸਿਆਸੀ ਪਾਰਟੀਆਂ ਨੂੰ ਲੱਗਦਾ ਹੈ ਕਿ ਜੇਕਰ ਚੋਣਾਂ ਵੇਲੇ ਇਹਨਾਂ ਡੇਰਿਆਂ ਦਾ ਸਮਰਥਨ ਮਿਲ ਜਾਵੇ ਤਾਂ ਇਹਨਾਂ ਡੇਰਿਆਂ ਦੇ ਸਮਰਥਕਾਂ ਤੋਂ ਇਹਨਾਂ ਨੂੰ ਬਣਿਆ ਬਣਾਇਆ ਵੋਟ ਬੈਂਕ ਮਿਲ ਸਕਦਾ ਹੈ। ਪੰਜਾਬ ਦੇ ਵੱਡੇ ਡੇਰਿਆਂ 'ਚ ਨਿਰੰਕਾਰੀ, ਨਾਮਧਾਰੀ, ਰਾਧਾ ਸੁਆਮੀ, ਸੱਚਾ ਸੌਦਾ, ਸੱਚਖੰਡ, ਦਿਵਿਆ ਜੋਤੀ ਜਾਗਰਤੀ ਸੰਸਥਾਨ, ਕਬੀਰ ਧਾਮ, ਕਿਰਪਾਲ ਆਸ਼ਰਮ ਵਰਗੇ ਕਈ ਵੱਡੇ ਡੇਰੇ ਸ਼ਾਮਿਲ ਨੇ। ਡੇਰਿਆਂ ਦੀ ਸ਼ੁਰੂਆਤ ਉੱਨੀ ਸੌ ਵੀਹ 'ਚ ਪੰਜਾਬ ਵਿੱਚ ਬਾਬੂ ਮੰਗਤ ਰਾਮ ਵੱਲੋਂ ਕੀਤੇ ਗਏ ਆਦਿ ਧਰਮ ਅੰਦੋਲਨ ਤੋਂ ਹੋਈ ਸੀ।